ਪ੍ਰਧਾਨ ਮੰਤਰੀ ਸਾਬ੍ਹ ਆਏ, ਪ੍ਰਧਾਨ ਮੰਤਰੀ ਸਾਬ੍ਹ ਆਏ, ਉਹ ਚੰਬੇ ਤੋਂ, ਕਾਂਗੜੇ ਤੋਂ ਆਏ, ਹੈਲੀਕਾਪਟਰ ਵਿੱਚ ਦੀ ਦੇਖਿਆ, ਥੱਲੇ ਫੌਜ ਦੇ ਉਹ ਚ ਆਪਦੀ ਬੰਦੇ ਜੇ ਬਿਠਾ ਰੱਖੇ ਸੀ ਸਾਰੇ, ਮੂਹਰੇ ਭਾਜਪਾ ਦਾ ਕਾਂਗਰਸ ਵਿੰਗ ਬੈਠਾ ਸੀ ਸਾਰਾ। ਜਿਹੜੇ ਅਸਲੀ ਭਾਜਪਾ ਵਾਲੇ ਸੀ ਉਹ ਤਾਂ ਅਸ਼ਵਨੀ ਕੁਮਾਰ ਹੋਰੀ, ਉਹ ਤਾਂ ਵਿਚਾਰੇ ਪਿੱਛੇ ਬੈਠੇ ਸੀਗੇ, ਤਾਂਹੀਓ ਸ਼ਾਇਦ ਅੱਜ ਨਹੀਂ ਆਏ ਹੋਣੇ, ਕਹਿੰਦੇ ਵੀ ਸਾਡਾ ਤਾਂ ਕੰਮ ਹੀ ਨਹੀਂ ਕੋਈ ਉੱਥੇ, ਸਾਨੂੰ ਕਿਹੜਾ ਕੋਈ ਬੁਲਾਉਂਦਾ ਇੱਥੇ। ਤੇ ਇਸ ਕਰਕੇ ਉਹ ਨਾ ਤਾਂ ਜਾਂ ਤਾਂ ਫਿਰ ਇਹ ਕਹਿੰਦੇ ਹੋਣੇ ਭਾਜਪਾ ਹਿਸਾਬ ਸਾਨੂੰ ਦੇਣਾ ਪੈਂਦਾ, ਮੂਹਰੇ ਪ੍ਰਧਾਨ ਮੰਤਰੀ ਨਾਲ ਕੋਈ ਹੋਰ ਆ ਜਾਂਦਾ। ਇਸ ਕਰਕੇ ਸੋਲਾਂ ਸੌ ਕਰੋੜ ਰੁਪਏ ਅਨਾਉਂਸ ਕਰ ਗਏ ਜੀ। ਤੇਈ ਸੌ ਪੰਜ ਪਿੰਡ ਨੇ ਫਿਲਹਾਲ, ਜੇ ਆਪਾਂ ਇਹਨਾਂ ਨੂੰ ਤੇਈ ਸੌ ਪੰਜ ਹੀ ਮੰਨ ਲਈਏ, ਪ੍ਰਮਾਤਮਾ ਕਰੇ ਹੋਰ ਕੋਈ ਪਿੰਡ ਨਾ ਡੁੱਬਿਆ ਹੋਵੇ, ਤੇਈ ਸੌ ਪੰਜ ਨੂੰ ਸੋਲਾਂ ਸੌ ਵੰਡਣਾ ਹੋਵੇ ਜੀ, ਅੱਸੀ ਲੱਖ ਵੀ ਨਹੀਂ ਆਇਆ ਇੱਕ ਪਿੰਡ ਨੂੰ। ਉਹਨਾਂ ਦੇ ਘਰ, ਉਹਨਾਂ ਦੇ ਪਸ਼ੂ, ਉਹਨਾਂ ਦੇ ਖੇਤ, ਟਰੈਕਟਰ, ਮਸ਼ੀਨਰੀ, ਮਜ਼ਦੂਰੀ ਜਿਹੜੀ ਮਰ ਗਈ ਫਸਲਾਂ ਕਰਕੇ, ਮਜ਼ਦੂਰਾਂ ਦੀ ਵੀ ਦਿਹਾੜੀ ਮਰ ਗਈ, ਕਿਵੇਂ ਦੇਵਾਂਗੇ ਜੀ? ਸੋਲਾਂ ਸੌ ਕਿਲੋ ਕਰੋੜ ਦੇ ਕੇ ਕਹਿੰਦੇ ਬਹੁਤ ਦੇ ਦੀਆ, ਬਹੁਤ ਦੇ ਦੀਆ। ਪ੍ਰਧਾਨ ਮੰਤਰੀ ਸਾਬ੍ਹ ਆਏ, ਪ੍ਰਧਾਨ ਮੰਤਰੀ ਸਾਬ੍ਹ ਆਏ, ਉਹ ਚੰਬੇ ਤੋਂ, ਕਾਂਗੜੇ ਤੋਂ ਆਏ, ਹੈਲੀਕਾਪਟਰ ਵਿੱਚ ਦੀ ਦੇਖਿਆ, ਥੱਲੇ ਫੌਜ ਦੇ ਉਹ ਚ ਆਪਦੀ ਬੰਦੇ ਜੇ ਬਿਠਾ ਰੱਖੇ ਸੀ ਸਾਰੇ, ਮੂਹਰੇ ਭਾਜਪਾ ਦਾ ਕਾਂਗਰਸ ਵਿੰਗ ਬੈਠਾ ਸੀ ਸਾਰਾ। ਜਿਹੜੇ ਅਸਲੀ ਭਾਜਪਾ ਵਾਲੇ ਸੀ ਉਹ ਤਾਂ ਅਸ਼ਵਨੀ ਕੁਮਾਰ ਹੋਰੀ, ਉਹ ਤਾਂ ਵਿਚਾਰੇ ਪਿੱਛੇ ਬੈਠੇ ਸੀਗੇ, ਤਾਂਹੀਓ ਸ਼ਾਇਦ ਅੱਜ ਨਹੀਂ ਆਏ ਹੋਣੇ, ਕਹਿੰਦੇ ਵੀ ਸਾਡਾ ਤਾਂ ਕੰਮ ਹੀ ਨਹੀਂ ਕੋਈ ਉੱਥੇ, ਸਾਨੂੰ ਕਿਹੜਾ ਕੋਈ ਬੁਲਾਉਂਦਾ ਇੱਥੇ। ਤੇ ਇਸ ਕਰਕੇ ਉਹ ਨਾ ਤਾਂ ਜਾਂ ਤਾਂ ਫਿਰ ਇਹ ਕਹਿੰਦੇ ਹੋਣੇ ਭਾਜਪਾ ਹਿਸਾਬ ਸਾਨੂੰ ਦੇਣਾ ਪੈਂਦਾ, ਮੂਹਰੇ ਪ੍ਰਧਾਨ ਮੰਤਰੀ ਨਾਲ ਕੋਈ ਹੋਰ ਆ ਜਾਂਦਾ। ਇਸ ਕਰਕੇ ਸੋਲਾਂ ਸੌ ਕਰੋੜ ਰੁਪਏ ਅਨਾਉਂਸ ਕਰ ਗਏ ਜੀ। ਤੇਈ ਸੌ ਪੰਜ ਪਿੰਡ ਨੇ ਫਿਲਹਾਲ, ਜੇ ਆਪਾਂ ਇਹਨਾਂ ਨੂੰ ਤੇਈ ਸੌ ਪੰਜ ਹੀ ਮੰਨ ਲਈਏ, ਪ੍ਰਮਾਤਮਾ ਕਰੇ ਹੋਰ ਕੋਈ ਪਿੰਡ ਨਾ ਡੁੱਬਿਆ ਹੋਵੇ, ਤੇਈ ਸੌ ਪੰਜ ਨੂੰ ਸੋਲਾਂ ਸੌ ਵੰਡਣਾ ਹੋਵੇ ਜੀ, ਅੱਸੀ ਲੱਖ ਵੀ ਨਹੀਂ ਆਇਆ ਇੱਕ ਪਿੰਡ ਨੂੰ। ਉਹਨਾਂ ਦੇ ਘਰ, ਉਹਨਾਂ ਦੇ ਪਸ਼ੂ, ਉਹਨਾਂ ਦੇ ਖੇਤ, ਟਰੈਕਟਰ, ਮਸ਼ੀਨਰੀ, ਮਜ਼ਦੂਰੀ ਜਿਹੜੀ ਮਰ ਗਈ ਫਸਲਾਂ ਕਰਕੇ, ਮਜ਼ਦੂਰਾਂ ਦੀ ਵੀ ਦਿਹਾੜੀ ਮਰ ਗਈ, ਕਿਵੇਂ ਦੇਵਾਂਗੇ ਜੀ? ਸੋਲਾਂ ਸੌ ਕਿਲੋ ਕਰੋੜ ਦੇ ਕੇ ਕਹਿੰਦੇ ਬਹੁਤ ਦੇ ਦੀਆ, ਬਹੁਤ ਦੇ ਦੀਆ। ਪ੍ਰਧਾਨ ਮੰਤਰੀ ਸਾਬ੍ਹ ਆਏ, ਪ੍ਰਧਾਨ ਮੰਤਰੀ ਸਾਬ੍ਹ ਆਏ, ਉਹ ਚੰਬੇ ਤੋਂ, ਕਾਂਗੜੇ ਤੋਂ ਆਏ, ਹੈਲੀਕਾਪਟਰ ਵਿੱਚ ਦੀ ਦੇਖਿਆ, ਥੱਲੇ ਫੌਜ ਦੇ ਉਹ ਚ ਆਪਦੀ ਬੰਦੇ ਜੇ ਬਿਠਾ ਰੱਖੇ ਸੀ ਸਾਰੇ, ਮੂਹਰੇ ਭਾਜਪਾ ਦਾ ਕਾਂਗਰਸ ਵਿੰਗ ਬੈਠਾ ਸੀ ਸਾਰਾ। ਜਿਹੜੇ ਅਸਲੀ ਭਾਜਪਾ ਵਾਲੇ ਸੀ ਉਹ ਤਾਂ ਅਸ਼ਵਨੀ ਕੁਮਾਰ ਹੋਰੀ, ਉਹ ਤਾਂ ਵਿਚਾਰੇ ਪਿੱਛੇ ਬੈਠੇ ਸੀਗੇ, ਤਾਂਹੀਓ ਸ਼ਾਇਦ ਅੱਜ ਨਹੀਂ ਆਏ ਹੋਣੇ, ਕਹਿੰਦੇ ਵੀ ਸਾਡਾ ਤਾਂ ਕੰਮ ਹੀ ਨਹੀਂ ਕੋਈ ਉੱਥੇ, ਸਾਨੂੰ ਕਿਹੜਾ ਕੋਈ ਬੁਲਾਉਂਦਾ ਇੱਥੇ। ਤੇ ਇਸ ਕਰਕੇ ਉਹ ਨਾ ਤਾਂ ਜਾਂ ਤਾਂ ਫਿਰ ਇਹ ਕਹਿੰਦੇ ਹੋਣੇ ਭਾਜਪਾ ਹਿਸਾਬ ਸਾਨੂੰ ਦੇਣਾ ਪੈਂਦਾ, ਮੂਹਰੇ ਪ੍ਰਧਾਨ ਮੰਤਰੀ ਨਾਲ ਕੋਈ ਹੋਰ ਆ ਜਾਂਦਾ। ਇਸ ਕਰਕੇ ਸੋਲਾਂ ਸੌ ਕਰੋੜ ਰੁਪਏ ਅਨਾਉਂਸ ਕਰ ਗਏ ਜੀ। ਤੇਈ ਸੌ ਪੰਜ ਪਿੰਡ ਨੇ ਫਿਲਹਾਲ, ਜੇ ਆਪਾਂ ਇਹਨਾਂ ਨੂੰ ਤੇਈ ਸੌ ਪੰਜ ਹੀ ਮੰਨ ਲਈਏ, ਪ੍ਰਮਾਤਮਾ ਕਰੇ ਹੋਰ ਕੋਈ ਪਿੰਡ ਨਾ ਡੁੱਬਿਆ ਹੋਵੇ, ਤੇਈ ਸੌ ਪੰਜ ਨੂੰ ਸੋਲਾਂ ਸੌ ਵੰਡਣਾ ਹੋਵੇ ਜੀ, ਅੱਸੀ ਲੱਖ ਵੀ ਨਹੀਂ ਆਇਆ ਇੱਕ ਪਿੰਡ ਨੂੰ। ਉਹਨਾਂ ਦੇ ਘਰ, ਉਹਨਾਂ ਦੇ ਪਸ਼ੂ, ਉਹਨਾਂ ਦੇ ਖੇਤ, ਟਰੈਕਟਰ, ਮਸ਼ੀਨਰੀ, ਮਜ਼ਦੂਰੀ ਜਿਹੜੀ ਮਰ ਗਈ ਫਸਲਾਂ ਕਰਕੇ, ਮਜ਼ਦੂਰਾਂ ਦੀ ਵੀ ਦਿਹਾੜੀ ਮਰ ਗਈ, ਕਿਵੇਂ ਦੇਵਾਂਗੇ ਜੀ? ਸੋਲਾਂ ਸੌ ਕਿਲੋ ਕਰੋੜ ਦੇ ਕੇ ਕਹਿੰਦੇ ਬਹੁਤ ਦੇ ਦੀਆ, ਬਹੁਤ ਦੇ ਦੀਆ।